ਅਨਬੰਦੇ ਚਲਦਿਆਂ ਪਤਨੀ ਰਹੇ ਰਹੀ ਸੀ ਪੇਕੇ ਤੜਕਸਾਰ ਹਥਿਆਰਬੰਦ ਸਾਥੀਆਂ ਨਾਲ ਗੰਦ ਟਪਕੇ ਆ ਗਿਆ ਘਰ ਵਾਲਾ ਤੇ ਚੁੱਕ ਕੇ ਲੈ ਗਿਆ ਦੋਨੇ ਬੱਚੇ ਸੀਸੀਟੀਵੀ ਹੋਈ ਵਾਇਰਲ ਰਿਪੋਰਟਰ ਦੀਪਕ ਸੈਣੀ ਗੁਰਦਾਸਪੁਰ ਐਂਕਰ ਗੁਰਦਾਸਪੁਰ ਦੇ ਪਿੰਡ ਸਾਧੂ ਚੱਕ ਵਿੱਚ ਇੱਕ ਕਾਰ ਵਿੱਚੋਂ ਦੋ ਬੱਚਿਆਂ ਨੂੰ ਜ਼ਬਰਦਸਤੀ ਚੁੱਕਣ ਦੀ ਵੀਡੀਓ ਸੋਸ਼ਲ ਮੀਡੀਆ ਵਿੱਚ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ जदों इस बारे संबंधित परिवार नाल संपर्क किया गया पीड़ित पत्नी दिलप्रीत कौर और उसकी माता निर्मल कौर जो पंजाब पुलिस तो रिटायर हुई है ने दसया कि मनदीप सिंह ना ने नौजवान की अपनी पत्नी दिलप्रीत कौर नाल पिछले दो साल तो अनाबन चल रही है दिलप्रीत कौर दो सालों तो अपने पेके साधुचक पिंड विखे ही रह रही है इन्हों तलाकदा केस भी चल रहा है ਜਿਸ ਦੇ ਚਲਦੇ ਮਨਦੀਪ ਸਿੰਘ ਨੇ ਸ੍ਰੀ ਆਮ ਗੁੰਡਾਗਰਦੀ ਕਰਦੇ ਹੋਏ ਆਪਣੇ 15 ਦੇ ਕਰੀਬ ਸਾਥੀਆਂ ਨਾਲ ਆਪਣੇ ਸਹੁਰੇ ਪਹੁੰਚ ਗਿਆ ਤੇ ਸਵੇਰੇ ਤੜਪਸਾਰ ਸਾਡੇ 6 ਵਜੇ ਦੇ ਕਰੀਬ ਗੇਟ ਟੱਪ ਕੇ ਘਰ ਦੇ ਅੰਦਰ ਵਰ ਗਿਆ। ਮਨਦੀਪ ਸਿੰਘ ਦੀ ਪਤਨੀ ਅਤੇ ਸੱਸ ਅਨੁਸਾਰ ਇਹਨਾਂ ਵੱਲੋਂ ਘਰ ਅੰਦਰ ਦਾਖਲ ਹੋ ਕੇ ਗੁੰਡਾਗਰਦੀ ਦਿਖਾਈ ਗਈ ਅਤੇ ਦਰਵਾਜ਼ੇ ਦੋਨਾਂ ਬੇਟਿਆਂ ਜਿਨ੍ਹਾਂ ਵਿੱਚੋਂ ਵੱਡੇ ਦੀ ਉਮਰ ਪਾਉਣੇ 7 ਸਾਲ ਅਤੇ ਛੋਟੇ ਦੀ ਉਮਰ 3 ਸਾਲ ਦੇ ਕਰੀਬ ਨੂੰ ਜ਼ਬਰਦਸਤੀ ਆਪਣੇ ਨਾਲ ਚੁੱਕ ਕੇ ਲੈ ਗਿਆ। ਘਟਨਾ ਦੀ ਕਸੀ ਸੀਸੀਟੀਵੀ ਵੀਡੀਓ ਵੀ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਜਿਸ ਵਿੱਚ ਬੱਚਿਆਂ ਦੇ ਰੋਣ ਦੀਆਂ ਆਵਾਜ਼ਾਂ ਵੀ ਆ ਰਹੀਆਂ ਹਨ ਦੋਸ਼ ਲਗਾਇਆ ਗਿਆ ਹੈ ਕਿ ਮਨਦੀਪ ਸਿੰਘ ਅਤੇ ਉਸ ਦਾ ਪਰਿਵਾਰ ਦਿਲਪ੍ਰੀਤ ਕੌਰ ਨਾਲ ਮਾਰਕੋਟਾਈ ਕਰਦਾ ਸੀ ਜਿਸ ਤੋਂ ਟੰਗ ਆ ਕੇ ਉਹ ਪੇਕੇ ਘਰ ਆ ਗਈ ਸੀ ਉੱਤਰ ਕਟਨਾ ਦੀ ਸ਼ਿਕਾਇਤ 112 ਨੰਬਰ ਤੇ ਕਰਨ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਅਤੇ ਸਬੰਧਤ ਥਾਣਾ ਸਦਰ ਗੁਰਦਾਸਪੁਰ ਦੇ ਐਸ ਐਚ ਓ ਅਮਨਦੀਪ ਸਿੰਘ ਵੀ ਮੌਕੇ ਤੇ ਪਹੁੰਚੇ ਅਤੇ ਮਾਮਲੇ ਦੀ ਜਾਂਚ ਅਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਪਰ ਫਿਲਹਾਲ ਪੁਲਿਸ ਇਸ ਮਾਮਲੇ ਵਿੱਚ ਮੀਡੀਆ ਸਾਹਮਣੇ ਬੋਲਣ ਨੂੰ ਤਿਆਰ ਨਹੀਂ ਹੈ ਮੇਰਾ ਨਾਮ ਦਲਪਿਕ ਕੋਰ ਮੈਂ 2 ਸਾਲ ਹੋ ਗਏ ਆਪਣੇ ਪੇਕੇ ਘਰ ਤੋਂ ਪੇਕੇ ਘਰ ਰਹਿੰਦੀ ਆ ਪਿੰਡ ਸਾਧੂ ਚੱਕ ਗੁਰਦਾਸਪੁਰ ਮੇਰੇ ਘਰ ਦੇ ਘਰ ਵਾਲੇ ਨਾਲ ਮੇਰਾ ਡਿਸਪਿਊਟ ਚੱਲਦਾ ਪਿਆ ਬਲਕਿ ਹੋ ਗਿਆ 2 ਸਾਲ ਤੋਂ ਕੋਰਟ ਕੇਸ ਵੀ ਚੱਲ ਰਹੇ ਨੇ ਸਾਡੇ ਆਪ ਜੀ ਤੇ ਉਹਨਾਂ ਬੱਚਿਆਂ ਜਿਹੜੀ ਕਸਟਡੀ ਉਹ ਮੇਰੇ ਕੋਲ ਤੇ ਇਹਨਾਂ ਨੇ ਕੀ ਕੀਤਾ ਕਿ ਅੱਜ 6:30 ਵਜੇ ਆਣ ਕੇ ਮਨਦੀਪ ਸਿੰਘ ਵਾਲਕ ਜਿਹੜਾ ਕਿ ਪਿੰਡ ਦਾ ਵਿਲੇ ਨਵਾਂ ਪਿੰਡ ਫਤਿਹਪੁਰ ਜ਼ਿਲ੍ਹਾ ਤਰਨਤਾਲ ਐਨੇ ਮੇਰੇ 6:30 ਆਣ ਕੇ ਮੇਰੇ ਘਰ ਤੇ ਅਟੈਕ ਕਰਤਾ ਅੱਜ ਸਵੇਰੇ ਤੇ ਮੇਰੇ ਦੋਨੋਂ ਬੱਚੇ ਖੋ ਕੇ ਲੈ ਗਿਆ ਮੇਰੇ ਕੋਲੋਂ ਬੱਚੇ ਦਾ ਇੰਨਾ ਕੋ ਬੁਰਾ ਹਾਲ ਰੋ ਰੋ ਕੇ ਇਹ ਅਟੈਕ ਕੀਤਾ 15 20 ਜੋ ਨਹੀਂ ਨਾ ਲਏ ਤੇ ਇਹਨਾਂ ਨੇ ਮਤਲਬ ਕਿ ਮੇਰੇ ਨਾਲ ਜਿਹੜੇ ਜਿਹੜੇ ਨਾਲ ਗੁੰਡੇ ਆਏ ਉਹਨਾਂ ਨੇ ਵੀ ਗਲਤ ਹੱਤਾਂ ਵੀ ਕੀਤੀਆਂ ਮੇਰੇ ਨਾਲ ਤੇ ਬੱਚੇ ਖੋ ਕੇ ਚਲੇ ਗਏ ਮੇਰੇ ਕੋਲ ਮੇਰੇ ਬਸ ਪ੍ਰਸ਼ਾਸਨ ਲੱਗਿਆ ਹੀ ਅਪੀਲ ਹੈ ਕਿ ਮੈਨੂੰ ਨਿصاف ਦਿੱਤਾ ਜਾਵੇ ਮੇਰੇ ਬੱਚੇ ਮੈਨੂੰ ਵਾਪਸ ਕੀਤੇ ਜਾ ਮਨਦੀਪ ਸਿੰਘ ਔਲਖ ਹਾਂਜੀ ਉਹੀ ਲੈ ਕੇ ਆਏ ਸੀ ਬੰਦੇ 15 20 ਹੀਗੇ ਇਸ ਤੋਂ ਵੱਧ ਹੀ ਹੋਣਗੇ ਕਿ ਪੁਲਿਸ ਵਾਲਿਆਂ ਨੂੰ ਕੰਪਲੇਨ ਕੀਤੀ ਹੋ ਆਪਣੀ ਕਾਰਵਾਈ ਕਰਨ ਦੇ ਤੇ ਮੈਨੂੰ ਮੇਰੀ ਉਹਨਾਂਗੇ ਵੀ ਆਈ ਰਿਕਵੈਸਟ ਹੈ ਕਿ ਜਲਦੀ ਜਲਦੀ ਮੇਰੇ ਬੱਚੇ ਵਾਪਸ ਹਾਂਜੀ ਹਾਂਜੀ ਸਾਰੇ ਜਣੇ ਆਏ ਹੀ ਉਹ ਕਹਿ ਕੇ ਗਿਆ ਕਿ ਤੁਹਾਨੂੰ ਬੱਚੇ ਖੇਤੀ ਮਿਲਵਾ ਦੇ ਉਹ ਕਿ ਤੁਹਾਨੂੰ ਅੱਜ ਹੀ ਮਤਲਬ ਜਿੰਨੀ ਖੇਤੀ ਹੋ ਸਕਣਗੇ ਤੁਹਾਨੂੰ ਬੱਚੇ ਤੁਹਾਨੂੰ ਦਵਾ ਦੇਣ ਹਾਂਜੀ ਹਾਂਜੀ ਮੇਰੇ ਬ੍ਰਦਰ ਨੂੰ ਇਹਨਾਂ ਨੇ ਫੜ ਲਿਆ ਹੈਗਾ ਬਟ ਉਹਨਾਂ ਨੂੰ ਇਤਰਾਹ ਕਿ ਉਹਨੂੰ ਪੂਰਾ ਇਹ ਕਰ ਲਿਆ ਕਬਜ਼ੇ ਦੇ ਵਿੱਚ ਕਿ ਇਤਨਾ ਥੋੜਾ ਮਾਰਨ ਵੀ ਲੱਗਿਆ ਸੀ ਉਹਦੇ ਬਟ ਬਚਾਅ ਹੋ ਗਿਆ ਮੈਂ ਬਸ ਇਹ ਮੰਗ ਕਰਦੀ ਆ ਕਿ ਮੈਨੂੰ ਮੇਰੇ ਬੱਚੇ ਛੇਤੀ ਮਿਲੇ ਜਾਣ ਬਸ ਵਾਪਸ ਕੀਤੇ ਜਾਣ ਮੇਰੇ ਵਿੱਚ ਇੱਕ ਦੀ ਵੱਡੇ ਦੀ ਅੰਗਲਪਾਲ ਸਿੰਘ ਜਿਹੜਾ ਉਹਦੀ ਆ ਪੌਣੇ 7 ਸਾਲ ਤੇ ਜਿਹੜਾ ਛੋਟਾ ਹੈ ਫਤੇ ਸਿੰਘ ਔਲਕ ਉਹਦੀ ਆ ਪੌਣੇ 3 ਮੇਰਾ ਨਾਂ ਜੀ ਨਿਰਮਲ ਕੌਰ ਮੈਂ ਪੰਜਾਬ ਪੁਲਿਸ ਚ ਕਨਸਟੇਬਲਡਾਈ ਹੋਈ ਆ ਤੇ ਮੇਰੀ ਬੇਟੀ ਦਾ ਨਾਂ 2 ਸਾਲ ਹੋ ਗਏ ਸਾਡੇ ਕੋਲ ਮਤਲਬ ਬੱਚੇ ਲੈ ਕੇ ਇਹਨੂੰ ਮਾਰਦਾ ਕੋਲ ਦਾ ਬਹੁਤ ਸੀ ਇੰਨਾ ਕਿ ਨੂੰ ਉਹਨੇ ਕਿ ਮੁੱਕ ਜਾ ਇਹਨੂੰ ਮੈਂ ਇੰਨਾ ਤੰਗ ਕਰਾਂ ਵੀ ਆਪ ਹੀ ਕੁਝ ਕਰ ਲਵੇ ਚਲੋ ਜੀ ਇਹਨੇ ਬੜਾ ਮਾਰਿਆ ਕੁੱਟਿਆ ਕੰਧ ਨਾਲ ਸਿਰ ਮਾਰਿਆ ਦਾ ਜੁੱਤੀ ਚ ਪਾਣੀ ਤੱਕ ਪੀ ਕੇ ਫੋਨ ਖੋ ਲਿਆ ਤੇਰੀ ਸੱਸ ਸਹਰੇ ਨੇ ਨਾਲ ਹੋ ਕੇ ਵੀ ਜੁੱਤੀ ਚ ਪਾਣੀ ਪੀ ਲਿਆ ਤੇ ਨਹੀਂ ਤੇ ਸਾਡੇ ਮੁੰਡੇ ਨੇ ਮਰ ਜਾਣਾ ਦਨਾਲੀ ਲਾਗੇ ਰਖ ਲੰਦਾ ਤੇ ਐਦਾਂ ਕੰਮ ਕਰਾਂਦਾ ਇਹਦੇ ਕੋ ਆਹ ਕੰਮ ਕਰਦੇ ਨਹੀਂ ਤੇ ਮੈਂ ਮਰ ਜਾਂ ਜਾਂ ਸਾਡੇ ਮੁੰਡੇ ਨੇ ਮਰ ਜਾਣਾ ਜਾਂ ਤੇਰਾ ਤਾਂ ਕੁਝ ਨਹੀਂ ਜਾਣਾ ਚਲੋ ਜੀ ਜੁੱਤੀ ਚ ਪਾਣੀ ਵੀ ਪਿਆਇਆ ਇਹਨੂੰ ਇਹ ਫੇਰ ਵੀ ਸਾਲ ਰਹੀ ਹੈ ਉੱਥੇ ਬਾਅਦ ਚ ਫੇਰ ਇਹਨੇ ਇੱਕਨ ਸੁਤੀ ਪਈ ਦੇ ਧੌਂ ਦੇ ਉੱਤੇ ਪੈਰ ਧਰਿਆ ਪਤਾ ਨਹੀਂ ਕੀ ਗੱਲ ਬਿਨਾ ਬਾਹਰ ਚੰਗਾ ਭਲਾ ਜਦੋਂ ਘਰ ਆਉਂਦਾ ਉਦੋਂ ਇਹਨੂੰ ਚੰਗੀ ਨਹੀਂ ਲੱਗਦੀ ਇਹਦੇ ਬੱਚੇ ਫੋਲੇ ਇਹਨੂੰ ਬੜਾ ਮਾਰਿਆ ਇਹਨੇ ਫੋਨ ਕੀਤਾ ਆਪਣੇ ਭਰਾ ਨੂੰ ਵੀ ਮੈਨੂੰ ਲੈ ਜਾ ਨਹੀਂ ਤੇ ਮੈਂ ਮੈਂ ਆਪਣੇ ਪੈਰੇ ਮਾਰ ਚੱਲੀ ਜਾਂ ਮਫਾ ਲੈਣ ਲੱਗੀਆਂ ਮੈਨੂੰ ਪਤਾ ਨਹੀਂ ਸੀ ਬੇਟਾ ਕਿਤੇ ਕੁਦਰਤੀ ਉਧਰ ਗਿਆ ਸੀ ਤੇ ਇਹ ਲੈ ਆ ਮੁੜ ਕੇ ਚੌਥੇ ਦਿਨ ਆ ਕੇ ਬੱਚੇ ਦੇ ਗਏ ਆ ਕਦੀ ਲੈ ਜਾਂਦਾ ਕਦੀ ਦੇ ਜਾਂਦਾ ਇਹ ਨਾਂ ਮੁੰਡੇ ਨੂੰ ਪੜ੍ਹਨ ਦਿੰਦਾ ਉਥੇ ਫੇਰਨਾ ਬੇਟੀ ਨੂੰ ਲੈ ਜਾਂਦਾ ਸੀ ਮੁੜ ਕੇ ਆ ਕੇ ਨਾ ਅਸੀਂ ਇੱਥੇ ਦਰਖਾਸਤ ਦਿੱਤੀ ਹੈ ਸਾਡੇ ਘਰੇ ਨੇ ਰੋਜ਼ ਗੱਡੀਆਂ ਭਰ-ਭਰ ਲੈ ਆਉਨੇ ਕਦੀ ਕੋਈ ਲੈ ਆਉਨੇ ਕਦੀ ਕੋਈ ਅੱਜ ਸਵੇਰੇ ਹੋਇਆ ਕਿ ਅਸੀਂ ਸੁੱਤੇ ਪਏ ਸੀ ਦੋਵੇਂ ਬੱਚੇ ਤੇ ਬੇਟੀ ਵੀ ਸੁੱਤੀ ਸੀ ਮੈਂ ਵੀ ਲਾਗੇ ਸੁੱਤੀਆਂ ਤੇ ਮੈਨੂੰ ਉਹਨਾਂ ਠਾ ਠਾ ਦੀ ਆਵਾਜ਼ ਗਈ ਇਹਨਾਂ ਨੇ ਕੰਦਾਂ ਟੱਪੀਆਂ ਨੇ ਕੰਦਾਂ ਟੱਪ ਕੇ ਸਾਡੇ ਦਰਵਾਜ਼ੇ ਤੋੜੇ ਆ ਤੁਸੀਂ ਦੇਖ ਸਕਦੇ ਹੋ ਕੁੰਡੀਆਂ ਦਰਵਾਜ਼ਿਆਂ ਦੀਆਂ ਸਾਰੀਆਂ ਤੋੜੀਆਂ ਹੈਂਡਲ ਤੋੜ ਕੇ ਥੋੜੀਆਂ ਹੱਥਾਂ 'ਚ ਫੜੀਆਂ ਸੀ ਇਹਨਾਂ ਨੇ ਔਰ ਪਤਾ ਨਹੀਂ ਕੀ ਕੀ ਇਹਨਾਂ ਦੇ ਹੱਥ ਵਿੱਚ ਇਹਨਾਂ ਮੇਰੇ ਮੁੰਡੇ ਨੂੰ ਉਧਰੋਂ ਫੜ ਲਿਆ ਮੈਂ ਚੀਕਾਂ ਮਾਰੀਆਂ ਵੀ ਕੌਣ ਆ ਗਿਆ ਕੌਣ ਆ ਗਿਆ ਇਹਨਾਂ ਨੇ ਦਰਵਾਜ਼ਾ ਸਾਡਾ ਬਾਥਰੂਮ ਵਾਲਾ ਨਹੀਂ ਉਹ ਵੀ ਤੋੜਿਆ ਤੇ ਮੇਰੇ ਮੁੰਡੇ ਨੂੰ ਇੱਥੇ ਫੜ ਕੇ ਧੱਕ ਲਿਆ ਉਹਦੇ ਦੋਹਾਂ ਗੁੱਟ ਫੜ ਲਏ ਆ ਕੋਈ ਮੇਰੇ ਕਰੀਬ ਕੋ 18 20 ਬੰਦੇ ਸੀਗੇ ਕਿਉਂਕਿ 8 10 ਇਹਨਾਂ ਮੇਰੀ ਬੇਟੀ ਨੂੰ ਪਤਾ ਨਹੀਂ ਇਥੇ ਗੁੱਤੋਂ ਫੜਿਆ ਅੰਦਰ ਕੀ ਕੀਤਾ ਇਹਨਾਂ ਨੇ ਉਹਦੀਆਂ ਚੀਕਾਂ ਨਿਕਲ ਗਈਆਂ ਜਿਹੜੇ ਇਹਨੇ ਗੁੰਡੇ ਨਾਲ ਲਿਆਂਦੇ ਸੀਗੇ ਬਹੁਤ ਜ਼ਿਆਦਾ ਗੁੰਡਾਗਰਦੀ ਕੀਤੀ ਦੋਹਾਂ ਬੱਚਿਆਂ ਨੂੰ ਇਦਾਂ ਚੁੱਕ ਕੇ ਲੈ ਗਏ ਬੱਚੇ ਬਹੁਤ ਰੋਂਡੇ ਸੀਗੇ ਵੱਡੇ ਬੇਟੇ ਨੇ ਉਹਦੇ ਨੋਂਦਰਾ ਵੀ ਮਾਰੀਆਂ ਜਿਹਨੇ ਮੂੰਹ ਬੱਦੇ ਆ ਉਹ ਤਿੰਨ ਚਾਰ ਬੰਦਿਆਂ ਦੀ ਸਾਨੂੰ ਪਛਾਣ ਆ ਗਈ ਆ ਵਿੱਚੋਂ ਹਾਂਜੀ ਬੱਚੇ ਸੁੱਤੇ ਪਏ ਸਾਰੇ ਸੁੱਤੇ ਪਏ ਸੀ ਹਾਂਜੀ ਅਸੀਂ 112 ਤੇ ਫੋਨ ਕੀਤਾ ਉਹ ਵੀ ਆਏ ਸੀ ਬਾਅਦ ਚ ਆਪਣੇ ਐਸ ਐਚਓ ਸਾਹਿਬ ਸਾਡੇ ਸਦਰ ਵਾਲੇ ਉਹ ਵੀ ਆਏ ਨੇ ਬਾਅਦ ਚ ਇਨਸਪੈਕਟਰ ਸਾਹਿਬ ਆਏ ਨੇ ਫਿਰ ਮਤਲਬ ਕਾਫੀ ਟੀਮਾਂ ਆਈਆਂ ਪਰ ਸਾਰਾ ਦੇਖ ਤੁੰਕੇ ਸਾਡੇ ਜੀ ਬੱਚੇ ਮੇਰੀ ਬੇਟੀ ਰੋ ਰੋ ਮਰ ਗਈ ਆ ਉਹ ਤੇ ਸਰੀਰ ਦਾ ਬਹੁਤ ਬੁਰਾ ਹਾਲ ਹੈ ਕਿਉਂਕਿ ਉਹਨੂੰ ਤੇ ਅੱਗੇ ਬਹੁਤ ਵੀਕ ਆ ਉਹ ਜਲਦੀ ਤੋਂ ਜਲਦੀ ਸਾਨੂੰ ਬੱਚੇ ਦੇ ਦੇ